ਬਾਲੀਵੁੱਡ ਦੇ ਯੋਧਾ Kuljinder Sidhu Shareek ਬਣ ਕੇ ਜਲਦ ਹੀ ਇੱਕ ਵਾਰ ਫੇਰ ਪੰਜਾਬੀ ਪਰਦੇ ਤੇ ਨਜ਼ਰ ਆਉਣਗੇ। ਫਿਲਮ Shareek ਤੋਂ ਸਿੱਧੂ ਦੀ ਨਵੀਂ ਲੁੱਕ ਰਿਵੀਲ ਹੋਈ ਹੈ। ਪੇਂਡੂ ਪਾਲੀ ਬਰਾੜ ਦੇ ਕਿਰਦਾਰ 'ਚ ਸਿੱਧੂ ਬਿਲਕੁਲ ਹਟ ਕੇ ਨਜ਼ਰ ਆ ਰਹੇ ਨੇ।
ਮੇਰੀ ਲੁੱਕ ਮਤਲਬ ਇੱਕ ਬੜਾ ਮੈਂ ਅਗਰੈਸਿਵ ਕਰੈਕਟਰ ਪਲੇ ਕੀਤਾ ਅਗੇਂਸਟ ਮਾਈ ਨੇਚਰ। ਸੋ ਬਹੁਤ ਮਜ਼ਾ ਆਇਆ ਕਰਕੇ, ਮਤਲਬ totally out of my comfort zone ਸੀਗਾ ਕਰੈਕਟਰ, ਇੱਕਦਮ ਲਾਊਡ, ਫਲੈਸ਼ੀ ਐਂਡ ਉਹ ਹੈ ਜਿਵੇਂ ਜੱਟਾਂ ਦੇ ਵਿੱਚ ਹੁੰਦਾ ਹੈ ਨਾ, ਬਹੁਤ ਲਾਊਡ। ਵੈਸੇ ਵੀ ਜੱਟ ਤਕਰੀਬਨ ਲਾਊਡ ਮੰਨੇ ਜਾਂਦੇ, ਪਰ ਇਹ ਕਰੈਕਟਰ ਤਾਂ ਬਹੁਤ ਜ਼ਿਆਦਾ ਓਵਰ ਹੈ। ਸੋ ਲੁੱਕ ਵੀ ਬੜੀ ਵਧੀਆ ਨਿਕਲ ਕੇ ਆਈ, ਐਵਰੀਬਾਡੀ is appreciating. ਜਿਨ੍ਹਾਂ ਨੇ ਮੂਵੀ ਦਾ ਹੁਣ ਫਸਟ ਕੱਟ ਬਣ ਗਿਆ, ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਦੇਖੀ ਇੰਡਸਟਰੀ ਵਿੱਚ, I got calls from big names, so they are appreciating my character and the film.
Kuljinder ਇਸ ਫਿਲਮ ਨੂੰ ਲੈ ਕੇ ਪਹਿਲਾਂ ਸ਼ੱਕ ਸ਼ੁਬੇ 'ਚ ਸਨ।
Initially I was little doubtful ਕਿ ਮੈਨੂੰ ਕਰਨਾ ਚਾਹੀਦਾ ਹੈ ਜਾਂ ਨਹੀਂ, ਜਾਂ ਕੀ ਹੈ about my character also. Last moment ਤੱਕ I was not on board. So film the shoot ਵੀ ਸ਼ੁਰੂ ਹੋ ਗਿਆ ਸੀ 10 ਫਰਵਰੀ ਨੂੰ, I was not on board, they have signed somebody else for this character Pali Brar ਲਈ। ਬਟ ਸ਼ੂਟ ਦਾ ਜਦੋਂ ਇਹ ਵਾਲੇ ਕਰੈਕਟਰ ਦਾ ਪੋਰਸ਼ਨ ਸ਼ੂਟ ਹੋਣਾ ਸੀ, 3 ਕੁ ਦਿਨ ਪਹਿਲੇ ਨਵਨੀਤ ਦਾ ਫੇਰ ਮੈਨੂੰ ਕਾਲ ਆਈ ਕਿ ਯਾਰ ਕੁਲਜਿੰਦਰ, ਕੀ ਸੋਚਿਆ ਤੂੰ? ਮੈਂ ਕਿਹਾ ਯਾਰ ਅਜੇ ਵੀ ਗੁੰਜਾਇਸ਼ ਹੈ। He says yes, me and Jimmy sir wants ਕਿ ਤੂੰ ਆ ਜਾਏ, character you should do. So ਮੈਨੂੰ ਵੀ ਲੱਗਾ ਕਿ ਚਲੋ let's do it, ਇਹਨਾਂ ਕਨਵਿੰਸ that director ਤੇ I should give it a try. So when I did it, so it was amazing. ਬਹੁਤ ਵਧੀਆ ਐਕਸਪੀਰੀਅੰਸ ਰਿਹਾ ਐਂਡ ਕਰੈਕਟਰ ਵੀ ਬਹੁਤ ਪਸੰਦ ਆਊਗਾ ਸਾਰਿਆਂ ਨੂੰ ਤੁਹਾਨੂੰ।
ਫਿਲਮ Shareek ਕਹਾਣੀ ਹੈ ਪਿੰਡਾਂ ਦੇ ਪਰਿਵਾਰਾਂ ਵਿੱਚ ਚੱਲਦੀ ਰਾਜਨੀਤੀ ਦੀ।
ਪੰਜਾਬ ਦੀ ਜਿਹੜੀ ਮਿੱਟੀ ਦੀ ਖੁਸ਼ਬੂ ਉਹਦੇ ਚ ਆਏਗੀ ਫਿਲਮ ਦੇ ਵਿੱਚ, ਕਿਉਂਕਿ ਪੰਜਾਬੀ ਜਿਹੜੇ ਨੇ ਬੜੇ ਸ਼ੁਰੂ ਤੋਂ ਹੀ ਬਰੇਵ ਕੌਮ ਹੈ, ਦਲੇਰ ਕੌਮ ਹੈ। ਸੋ ਜੇ ਇਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਨਾ ਕਰੀਏ ਫੇਰ ਕੀ ਹੁੰਦਾ ਹੈ, ਉਹ ਸਾਰਾ ਕੁਝ Shareek ਚ ਦਿਖਾਇਆ ਜਾਊਗਾ ਕਿ ਮਤਲਬ ਫਿਰ ਇੱਕ ਦੂਜੇ ਨੂੰ ਹੀ ਫਿਰ ਕਿਸ ਤਰੀਕੇ ਦੇ ਨਾਲ ਮਾਰਕਟ ਚੱਲ ਰਹੀ ਹੈ। ਫੈਮਿਲੀ ਡਰਾਮਾ ਹੈ, ਬਹੁਤ ਜ਼ਿਆਦਾ ਮਾਰਕਟ ਵੀ ਨਹੀਂ ਹੈ, ਫੈਮਿਲੀ ਡਰਾਮਾ ਹੈ। ਤੇ I think ਜਿਹੜੇ ਰੂਰਲ ਆਡੀਅੰਸ ਹੈ, ਖਾਸ ਤੌਰ ਤੇ ਪਿੰਡਾਂ ਦੇ ਵਿੱਚ, ਮੈਂ ਵੀ ਬਿਲੋਂਗ ਕਰਦਾ ਪਿੰਡ ਨੂੰ, ਸੋ ਉਹ ਬਹੁਤ ਰਿਲੇਟ ਕਰਨਗੇ, ਕਿਉਂਕਿ ਜ਼ਮੀਨ ਤੇ ਜੱਟ ਦਾ ਜਿਹੜਾ ਰਿਸ਼ਤਾ ਹੈ ਨਾ, ਉਹ ਮਤਲਬ ਇੱਕ ਬੌਂਡ ਹੈ, ਮਤਲਬ ਸਾਰਿਆਂ ਰਿਸ਼ਤਿਆਂ ਤੋਂ ਹੀ ਉੱਪਰ। ਜਿਵੇਂ ਮਾਂ ਤੇ ਪੁੱਤ ਦਾ ਰਿਸ਼ਤਾ ਹੁੰਦਾ, ਇਦਾਂ ਜ਼ਮੀਨ ਨੂੰ ਵੀ ਮਾਂ ਹੀ ਆਪਾਂ ਕਹਿੰਦੇ ਹਾਂ ਖਾਸ ਤੌਰ ਤੇ ਜਿਹੜੇ। ਸੋ ਉਹ ਇੱਕ ਰਿਸ਼ਤੇ ਦੇ ਵਿੱਚ ਕਿਵੇਂ ਉਹਦੇ ਕਰਕੇ, ਜ਼ਮੀਨ ਕਰਕੇ ਭਰਾ ਭਰਾ ਦੇ ਵੈਰੀ ਹੋ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਫੈਮਿਲੀ 'ਚ ਡਿਸਪਿਊਟ ਪੈਂਦਾ।
ਇਸ ਫਿਲਮ ਦਾ ਨਿਰਦੇਸ਼ਨ ਨਵਨੀਤ ਸਿੰਘ ਨੇ ਕੀਤਾ ਹੈ ਅਤੇ ਕੁਲਜਿੰਦਰ ਮੁਤਾਬਕ ਦਰਸ਼ਕਾਂ ਨੂੰ ਇਸ ਤੋਂ ਮਿੱਟੀ ਦੀ ਖੁਸ਼ਬੂ ਆਏਗੀ।